ਟੈਕਸੀ ਕੇ ਸਿਰ ਦੀ ਇਹਦੇ ਵਿੱਚ ਪਾ
ਉਹ ਮੇਰੇ ਲਿਫਾਫੇ ਕਿੱਥੇ ਤੁਹਾਡੀ ਦੁਕਾਨ ਤੇ ਨਹੀਂ ਪਏ ਹੁੰਦੇ?
ਨਹਾ ਕੇ ਵੀ ਆ ਗਏ, ਨਹਾ ਕੇ ਆ ਗਏ।
ਚੌਂਕੀ ਤੋਂ ਐ ਕਰੀ ਉਹਨਾਂ ਤੋਂ ਫੜ ਲਿਆ, ਚੌਂਕੀ ਤੋਂ ਫੜ ਲਿਆ।
ਨਹਾ ਕੇ ਮੈਂ ਕਿਹਾ ਬੰਦਾ ਦੋ ਫਿਰ ਗੁਰੂ ਵੇਖਣਾ।
ਉਹ ਬਾਅਦ ਤੋਂ ਫਿਰ ਜਾਇਆ ਨਹੀਂ ਜਾਣਾ ਕਿਸੇ ਕੋਲ। ਉਹ ਯਾਰ, ਉਹ ਸਾਹਮਣੇ ਚੌਕੀ ਕੋਲ ਉਹਨੂੰ ਕਹਿ
ਬਾਪ ਕਿੱਥੇ ਆ? ਕਹਿੰਦਾ ਗੁਰੂ ਨਾਲ ਮਿਲਣ ਹੋਣਗੇ। ਚੱਲੇ ਆ
ਬਾਰਾਂ ਵਜੇ। ਬੰਟੀ ਕੋਲ ਹੁੰਦੇ ਆ,
ਉਹ ਸ਼ੋਪ ਤੋਂ ਵੀ ਹੈਗੇ ਆ।
ਹੈਗੇ ਆ। ਅਰਜਨ ਆਉਂਦੇ ਚ ਪਾਇਆ।
ਪਾਸ ਕਢਾਇਆ ਜੀ, ਨਾਲੇ ਮਾਈਕ ਲਿਆਓ। ਚਲੋ ਬੇਟਾ, ਲਾਈਨ ਚ ਲੱਗੋ ਸਰ, ਬੱਚਿਆਂ ਦੀ ਲਾਈਨ ਚ ਲੱਗੋ ਇਧਰ।
ਬੱਚਿਆਂ ਨੂੰ ਨਾ ਭਰਾਇਆ ਜੇ ਥੋੜਾ ਥੋੜਾ।
ਲੰਗਰ ਬਿਲਕੁਲ ਤਿਆਰ ਹੈ ਜੀ। ਦਾਲ ਮੱਖਣੀ ਨਾਲ ਕਰੀਮ ਨਾਲ ਚੌਲ ਜੀ। ਦਾਲ ਮੱਖਣੀ, ਰਾਜਮਾ ਦਾਲ, ਕਰੀਮ, ਮੱਖਣ ਨਾਲ ਚੌਲ ਜੀ, ਲੰਗਰ ਤਿਆਰ ਹੈ। ਇੱਕ ਸਾਧ ਸੰਗਤ ਜੀ ਨਾਲ ਚਟਨੀ, ਪੁਦੀਨੇ ਦੀ ਚਟਨੀ। ਇੱਕ ਆਪਾਂ ਮਹਾਰਾਜ ਦਾ ਨਾਮ ਹੀ ਲੈ ਲਈਏ, ਗੁਰੂ ਮਹਾਰਾਜ ਦਾ ਨਾਮ ਲੈ ਲਈਏ, ਜਿਨ੍ਹਾਂ ਦੇ ਸਦਕਾ ਇਹ ਲੰਗਰ ਚੱਲ ਰਿਹਾ ਹੈ। ਆਪਾਂ ਤਾਂ ਇੱਕ ਮੋਹਰੇ ਹੈ, ਉਹਨਾਂ ਦੇ ਹੀ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਇਹ ਲੰਗਰ ਚੱਲ ਰਿਹਾ ਹੈ। ਇੱਕ ਆਪਾਂ ਜੈਕਾਰਾ ਲਾ ਦਈਏ, ਬੋਲੇ ਸੋ ਨਿਹਾਲ, ਬੋਲੇ ਸੋ ਲਾਲ ਸਤਿ ਸ੍ਰੀ ਅਕਾਲ। ਜੈਕਾਰਾ ਚਿੰਤਪੁਰਨੀ ਮਾਤਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਵੀਰ ਵੀਰ ਬਜਰੰਗੀ, ਹਰ ਹਰ ਮਹਾਦੇਵ। ਜੈਕਾਰਾ ਗੁਰੂ ਮਹਾਰਾਜ ਦਾ, ਬੋਲ ਸੱਚੇ ਦਰਬਾਰ ਕੀ ਜੈ। ਲੰਗਰ ਬਿਲਕੁਲ ਤਿਆਰ ਹੈ ਜੀ। ਸਾਧ ਸੰਗਤ ਜੀ ਦਾ ਜੀ ਆਇਆਂ ਕਹਿੰਦੇ ਆ। ਸੰਗਤ ਦੇ ਸਹਿਯੋਗ ਨਾਲ, ਮੈਂਬਰਾਂ ਦੇ ਸਹਿਯੋਗ ਨਾਲ ਲੱਗ ਰਿਹਾ। ਅੱਜ ਦਾ ਲੰਗਰ ਹੈ ਜੀ ਜਿਹੜਾ, ਜਿਹੜੇ ਚੌਲਾਂ ਦੀ ਸੇਵਾ ਹੈ, ਸਾਡੇ ਹਰਮਨ ਪਿਆਰੇ ਹਰਦੀਪ ਦਾਸ ਜੀ, ਜਿਹੜੇ ਕਿ ਏਐਸਆਈ ਪੰਜਾਬ ਪੁਲਿਸ ਚ ਹਨ, ਉਹਨਾਂ ਵੱਲੋਂ ਲੱਗ ਰਿਹਾ ਜੀ। ਚੌਲਾਂ ਦੀ ਸੇਵਾ ਉਹਨਾਂ ਨੇ ਕੀਤੀ ਹੈ, ਹਰਦੀਪ ਸਿੰਘ ਏਐਸਆਈ ਪੰਜਾਬ ਪੁਲਿਸ। ਅਸੀਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ। ਪਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਦੇਣ, ਖੂਬ ਤਰੱਕੀਆਂ ਬਖਸ਼ਣ, ਤੰਦਰੁਸਤੀ ਬਖਸ਼ਣ। ਸਾਡੀ ਸੰਸਥਾ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਓ ਜੀ ਸੰਗਤ ਜੀ, ਆਓ ਜੀ। ਰਾਜਮਾ ਚੌਲ, ਰਾਜਮਾ ਚੌਲ ਨਾਲ ਮੱਖਣੀ, ਦਾਲ ਮੱਖਣੀ ਚੌਲ, ਦਾਲ ਮੱਖਣੀ ਨਾਲ ਕਰੀਮ, ਨਾਲ ਬਾਸਮਤੀ ਚੌਲ ਵੀ ਆ ਸੋਹਣਿਓ। ਆਹਾ, ਕੀ ਬਾਤ ਹੈ। ਨਾਲ ਪੁਦੀਨੇ ਦੀ ਚਟਨੀ। ਆਹਾ, ਚਮਚ ਹੈਗਾ, ਚਮਚ ਚਮਚ ਹੈਗਾ। ਧਿਆਨ ਨਾਲ, ਧਿਆਨ ਨਾਲ ਡੁੱਲੂਗਾ।
ਖਾ ਲਓ, ਹੋਰ ਖਾ ਲਓ।
ਬੇਟਾ ਇਹ ਲੱਗੀ ਗੱਲ ਹੈ, ਵਧੀਆ ਹੈ। ਮੈਂ ਨਹੀਂ ਕਹਿੰਦਾ ਨਹੀਂ ਤਾਂ ਮਿਲਦੀ ਹੈਗੀ ਆ। ਓਏ ਤੁਸੀਂ ਲਿਫਾਫੇ ਨਾ ਪਾਓ ਨਾ।
ਜੇ ਕੋਈ ਦਾਨੀ ਸੱਜਣ ਨੇ ਦਸ ਵੀਹ ਰੁਪਏ ਲੰਗਰ 'ਚ ਪਾਣੇ ਆ, ਪਾ ਸਕਦਾ ਹੈ। ਉਹਦਾ ਵੀ ਦਾਨ ਪੂਰਾ ਉਨਾ ਹੀ ਲੱਗੂਗਾ ਜਿਹੜਾ ਦੂਸਰੇ ਦਾ ਲੱਗਦਾ, ਕਿਉਂਕਿ ਇਹ ਸਾਰਾ ਪੈਸਾ ਲੰਗਰ 'ਚ ਹੀ ਲੱਗਦਾ ਜੀ। ਇਹ ਇੱਕ ਇੱਕ ਰੁਪਿਆ ਵੀ ਪਾਸੇ ਨਹੀਂ ਜਾਂਦਾ, ਸਾਰਾ ਦਾਨ ਲੰਗਰ 'ਚ ਹੀ ਲੱਗਦਾ। ਜੇ ਕੋਈ ਦਾਨੀ ਸੱਜਣ ਦਸ ਵੀਹ ਰੁਪਏ ਦਾਨ ਪਾਉਣਾ ਚਾਹੁੰਦਾ, ਉਹ ਬਾਬਾ ਜੀ ਦੀ ਗੋਲਕ ਲੱਗੀ ਆ, ਉੱਥੇ ਪਾ ਦੇ, ਉਹਨਾਂ ਦਾ ਵੀ ਦਾਨ ਪੂਰਾ ਪੂਰਾ ਲੱਗੂਗਾ। ਇਹ ਪੂਰੀ ਗਰੰਟੀ ਹੈ ਜੀ। ਦਸ ਵੀਹ ਰੁਪਏ ਪਾ ਕੇ ਵੀ ਮਹਾਤਮਾ ਨੂੰ ਉਨੀ ਸੰਤੁਸ਼ਟੀ ਮਿਲਦੀ ਹੈ। ਜੇ ਕੋਈ ਦਾਨੀ ਸੱਜਣ ਦਸ ਵੀਹ ਰੁਪਏ ਦਾਨ ਪਾਉਂਦਾ, ਉਹਨਾਂ ਦਾ ਵੀ ਲੰਗਰ ਤੇ ਦਾਨ ਪੂਰਾ ਪੂਰਾ ਲੱਗੂਗਾ। ਦਾਲ ਮੱਖਣੀ ਨਾਲ ਕਰੀਮ ਵੀ ਹੈ, ਨਾਲ ਬਾਸਮਤੀ ਬਾਸਮਤੀ ਚੌਲ, ਨਾਲ ਪੁਦੀਨੇ ਦੀ ਚਟਨੀ। ਆਹਾ, ਕਿਆ ਬਾਤ ਹੈ। ਦੂਸਰੀਆਂ ਪਲੇਟਾਂ ਆ ਸਾਡਾ ਟੋਕਰਾ ਰੱਖਿਆ ਹੋਇਆ, ਉੱਥੇ ਰੱਖ ਦਿਓ ਜੀ। ਉੱਥੇ ਸਾਡੇ ਦੇ ਸੇਵਾਦਾਰ ਆਪੇ ਅੰਦਰ ਲੈ ਜਾਣਗੇ ਭਾਂਡੇ ਧੋਣ ਵਾਸਤੇ। ਜੂਠੀਆਂ ਪਲੇਟਾਂ ਨਾਲ ਨਾਲ ਲੈ ਕੇ ਜਾਈਓ ਜੀ, ਭੁੱਲ ਕੇ ਭੁੱਲ ਭੁਲਾ ਕੇ, ਇਹ ਅਗਲੇ ਐਤਵਾਰ ਫੇਰ ਕੰਮ ਆਉਂਦੀਆਂ। ਜੂਠੀਆਂ ਪਲੇਟਾਂ ਸਾਡਾ ਬਾਹਰ ਟੋਕਰਾ ਰੱਖਿਆ ਹੋਇਆ, ਉੱਥੇ ਰੱਖ ਦਿਓ ਜੀ। ਅਸੀਂ ਆਪਦੇ ਸਾਰੇ ਮੈਂਬਰਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਸੋਨੂ ਜੀ ਜੋ ਕਿ ਤੁਹਾਡੀ ਵੀ ਵੀਡੀਓ ਬਣਾ ਰਹੇ ਆ, ਇਹ ਇਹ ਪੈਂਤੀ ਚਾਲੀ ਦੇਸ਼ਾਂ 'ਚ ਵੀਡੀਓ ਜਾਂਦੀ ਹੈ ਜੀ। ਅਸੀਂ ਮਿੰਟੂ ਜੀ ਦਾ, ਸ਼ੀਲਾ ਜੀ ਦਾ ਜੀ, ਜਿਹੜੇ ਸਪੈਸ਼ਲ ਧਰਮਕੋਟ ਤੋਂ ਆਉਂਦੇ ਆ, ਬਾਊ ਕੇਵਲ ਜੀ ਦਾ, ਅਰਪਿਤ ਬਾਂਸਲ ਜੀ ਦਾ, ਸਾਰਿਆਂ ਦਾ, ਕਾਕਾ ਜੀ ਦਾ, ਗਿਆਨੀ ਜੀ ਦਾ, ਔਰ ਵਿਨੇ ਜੀ ਦਾ, ਮੁੱਚਲ ਦਾ, ਮਾਮੂ ਮਾਮੇ ਦਾ, ਮਾਮੇ ਦਾ, ਸੋਨੂ ਜੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਜੇ ਕੋਈ ਨਾਂ ਰਹਿ ਵੀ ਗਿਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ।
ਲੱਖ ਦੇ ਨਾ ਮੂੰਹ ਮਿੱਠੇ ਗੁੜ ਵਾਲੇ ਚੌਲ, ਠੀਕ ਹੋਣੀ ਭੱਜ ਭੱਜ ਸੇਵਾ ਕਰਦੇ ਤੇ ਕੁੜਤੇ ਪਜਾਮੇ ਪਾ ਕੇ। ਬਾਬਾ ਨੰਦ ਸਿੰਘ ਜੀ ਦੇ ਚੱਲਦੇ ਲੰਗਰ ਸਿੰਘ ਛਕਲਾ ਚੌਂਕੜਾ ਲਾ ਕੇ। ਬਾਬਾ ਨੰਦ ਸਿੰਘ ਜੀ ਦੇ ਚੱਲਦੇ ਲੰਗਰ ਸਿੰਘ ਛਕਲਾ ਚੌਂਕੜਾ ਲਾ ਕੇ। ਬਾਬਾ ਨੰਦ ਸਿੰਘ ਜੀ ਦੇ ਚੱਲਦੇ ਲੰਗਰ ਸਿੰਘ ਛਕਲਾ ਚੌਂਕੜਾ ਲਾ ਕੇ।
ਹੈਲੋ, ਆ ਇੱਕ ਦਾਨੀ ਸੱਜਣ ਨੇ ਸੌ ਰੁਪਇਆ ਹੋਰ ਦਿੱਤਾ ਜੀ। ਇੱਕ ਦਾਨੀ ਸੱਜਣ ਨੇ ਲੰਗਰ 'ਚ ਸੇਵਾ ਪਾਈ ਲਈ ਸੌ ਰੁਪਇਆ। ਪਰਮਾਤਮਾ ਉਹਨਾਂ ਨੂੰ ਵੀ ਦਿਨ ਦੁੱਗਣੀ ਰਾਤ ਚੌਗੁਣੀ ਦੇਣ, ਖੂਬ ਤਰੱਕੀਆਂ ਦੇਣ, ਤੰਦਰੁਸਤੀ ਬਖਸ਼ਣ, ਗੁਰੂ ਮਹਾਰਾਜ ਉਹਨਾਂ ਦਾ ਵੀ ਭਲਾ ਕਰਨ। ਇਹ ਜਿਹੜਾ ਦਾਨ ਇਹ ਲੰਗਰ 'ਚ ਪਾਉਂਦੇ ਹਾਂ ਆਪਾਂ, ਇਹ ਵਿਅਰਥ ਨਹੀਂ ਜਾਂਦਾ ਜੀ। ਦੇਖੋ ਕਿੰਨੇ ਬੰਦੇ ਆਪਾਂ ਲੰਗਰ ਖਾ ਕੇ ਜਾਂਦੇ ਹਾਂ, ਕਿੰਨੇ ਬੰਦੇ ਪਸੀਨੇ ਧੋ ਕੇ ਜਾਂਦੇ ਆ। ਇਹ ਇੱਕ ਇੱਕ ਰੁਪਇਆ ਦਾਨ 'ਚ ਹੀ ਲੱਗੂਗਾ, ਦਾਨ 'ਚ ਹੀ ਲੱਗਦਾ, ਇਹ ਲੰਗਰ 'ਚ ਹੀ ਲੱਗਦਾ। ਅਸੀਂ ਕੋਈ ਹੋਰ ਦੂਸਰਾ ਕੰਮ ਨਹੀਂ ਕਰਦੇ, ਸਿਰਫ ਲੰਗਰ ਬਣਾਉਂਦੇ ਹਾਂ, ਲੰਗਰ ਤਿਆਰ ਕਰਦੇ ਹਾਂ। ਲੰਗਰ 'ਚ ਹੀ ਇਹ ਸੌ ਰੁਪਇਆ ਲੱਗੂਗਾ। ਪਰਮਾਤਮਾ ਸਾਰਿਆਂ ਦਾ ਭਲਾ ਕਰੇ, ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਜੇ ਕੋਈ ਜ਼ਰੂਰੀ ਨਹੀਂ ਤੁਸੀਂ ਸੌ ਦੇਣਾ, ਕੋਈ ਦਸ ਰੁਪਏ, ਕੋਈ ਵੀਹ ਰੁਪਏ ਦਾਨ ਪਾਉਂਦਾ, ਉਹਨਾਂ ਦਾ ਵੀ ਦਾਨ ਪੂਰਾ ਲੱਗੂਗਾ, ਕਿਉਂਕਿ ਇਹ ਸਾਂਝਾ ਕੰਮ ਹੈ, ਇਹ ਦਾਨੀ ਸੱਜਣਾ ਦਾ ਕੰਮ ਹੈ। ਇਹ ਦਾਨੀ ਸੱਜਣਾ ਦੇ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਨਾਲ, ਮੈਂਬਰਾਂ ਦੇ ਸਹਿਯੋਗ ਨਾਲ ਲੱਗ ਰਿਹਾ ਜੀ। ਬਾਕੀ ਪਰਮਾਤਮਾ ਦੀ ਮਿਹਰ ਚਾਹੀਦੀ ਹੈ, ਕਰਨ ਕਰਾਉਣ ਵਾਲਾ ਉਹੀ ਹੈ। ਅਸੀਂ ਤਾਂ ਇੱਕ ਮੋਹਰੇ ਹੈ, ਤੁਸੀਂ ਵੀ ਇੱਕ ਮੋਹਰੇ ਹੋ। ਜੋ ਕਰਦਾ ਉਹੀ ਕਰਦਾ। ਇਹ ਦਾਨ ਵੀ ਦਿਲ ਦਿਲ ਖੁੱਲ੍ਹ ਕੇ ਦਿੱਤਾ ਜਾਂਦਾ, ਦਿਲ ਨੂੰ ਵੱਡਾ ਕਰਨਾ ਪੈਂਦਾ, ਫਿਰ ਦਾਨ ਦਾਨ ਦਿੱਤਾ ਜਾਂਦਾ। ਉਹਨਾਂ ਨੂੰ ਕਿਰਪਾ ਤੋਂ ਬਿਨਾਂ ਦਾਨ ਨਹੀਂ ਦਿੱਤਾ ਜਾਂਦਾ। ਜੇ ਪਰਮਾਤਮਾ ਦੀ ਕਿਰਪਾ ਹੋ ਗਈ, ਤੁਹਾਡੀ ਜੇਬ 'ਚ ਆਪਣੇ ਆਪ ਹੀ ਹੱਥ ਪੈ ਜਾਣਾ। ਆ ਇੱਕ ਦਾਨੀ ਸੱਜਣ ਨੇ ਸੌ ਰੁਪਇਆ ਹੋਰ ਦਿੱਤਾ, ਪਰਮਾਤਮਾ ਉਹਨਾਂ ਨੂੰ ਪੂਰਾ ਪੂਰਾ ਤੰਦਰੁਸਤੀ ਤੰਦਰੁਸਤੀ ਬਖਸ਼ਣ, ਖੂਬ ਤਰੱਕੀਆਂ ਦੇਣੇ, ਦਿਨ ਦਿਨ ਦੁੱਗਣੀ ਰਾਤ ਚੌਗੁਣੀ ਕਰਨ। ਅਸੀਂ ਵੀ ਆਵੇ ਗੁਰੂ ਮਹਾਰਾਜ ਵੱਲੋਂ ਉਹਨਾਂ ਨੂੰ, ਗੁਰੂ ਮਹਾਰਾਜ ਨੂੰ ਬਹੁਤ ਬਹੁਤ ਬੇਨਤੀ ਕਰਦੇ ਆ, ਉਹਨਾਂ ਨੂੰ ਪੂਰੀਆਂ ਖੁਸ਼ੀਆਂ ਬਖਸ਼ਣ।
ਪੱਕਿਆਂ ਤੇ ਕੱਚਿਆਂ ਦਾ, ਮਾਪਿਆਂ ਤੇ ਬੱਚਿਆਂ ਦਾ ਬਣਿਆ ਰਹੇ ਜੇ ਇਤਫਾਕ। ਜੋ ਦੂਰ ਉੱਚੇ ਜੋੜ ਦੇਵੇ, ਦੂਰ ਤੱਕ ਤੋੜ ਦੇਵੇ, ਕਦੇ ਵੀ ਨਾ ਮਿਲੇ ਐਸੀ ਦਾਤ। ਕਦੇ ਹੋਣ ਦਾਤਿਆ, ਛੱਤ ਲਈ ਨਾ ਮਾਪੇ ਕਦੇ ਰੋਣ ਦਾਤਿਆ।
ਆਜੋ ਆਜੋ ਆਜੋ। ਮਿੰਟੂ, ਤੂੰ ਦੇ ਦੇ ਇੱਥੇ ਬਿਠਾ ਕੇ ਖਵਾਉਣੇ ਇਹਨਾਂ ਨੂੰ, ਪਾ ਦੇ ਚੌਲ।
ਭੇਦਭਾਵ ਮੁੱਕ ਜਾਵੇ, ਬੂਟਾ ਇਹਦਾ ਸੁੱਕ ਜਾਵੇ, ਸਾਰੀਆਂ ਹੀ ਕੌਮਾਂ ਇੰਜ ਰਹਿਣ ਜੀ।
ਕੋਈ ਨਹੀਂ, ਹੁਣ ਪਾ ਦੇ ਇੱਥੇ, ਖਾ ਖਵਾ ਕੇ ਭੇਜੋ। ਹਾਂ ਹਾਂ, ਥੋੜੇ ਥੋੜੇ ਪਾ ਦੇ, ਖਵਾ ਕੇ ਭੇਜੋ। ਆਜੋ ਆਜੋ ਆਜੋ,
ਤੇਰਾ ਨੀ ਹੋਵੇ ਸਭ ਨਾ ਕਿਸੇ ਚ ਨਾ ਫਿੱਕ ਕਦੇ ਪੈਣ ਜੀ।
ਲੈ ਕੇ ਨਾ ਜਾਈਓ ਨਾਲ।
ਭੇਦਭਾਵ।